ਕੀ ਮਤਲਬ ਇਹ ਸਾਨੂੰ ਬਗਾਨਗੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ ਵਾ ਹਿੰਦੁਸਤਾਨ ਦੇ ਵਿੱਚ ਤੇ ਇਹਦਾ ਜਿਹੜਾ ਵਾ ਨਾ ਆਉਣ ਵਾਲੇ ਟਾਈਮ ਤੇ ਸਕੇ ਜਿਹੜੇ ਫਿਰ ਮਾੜੇ ਨਿਕਲਦੇ ਸੰਭਾਵਨਾ ਹੁੰਦੀ ਹੈ ਜਦੋਂ ਸਰਕਾਰਾਂ ਜਿਹੜੀਆਂ ਵਾ ਆਪਣੇ ਵਸ਼ੰਦਿਆਂ ਦੇ ਨਾਲ ਜਦੋਂ ਇਹੋ ਜਿਹੀਆਂ ਮਨਵ ਬੇਰੁਖੀਆਂ ਕਰਨ ਦਾ ਪੰਨ ਤੇ ਫਿਰ ਉਹਦੇ ਤੇ ਕੋਈ ਚੰਗੀ ਗੱਲ ਨਹੀਂ ਹੈ ਉਹ ਤੇ ਫਿਰ ਇਹ ਜਿਹੜੀਆਂ ਚੀਜ਼ਾਂ ਦੇ ਨਤੀਜੇ ਜਿਹੜੇ ਮਾੜੇ ਨਿਕਲਦੇ ਦੂਜਿਆਂ ਕੋਮਾ ਦੇ ਨਾਲ ਮਤਲਬ ਸਰਕਾਰ ਹੋਰ ਤਰੀਕੇ ਨਾਲ ਚਲਦੀ ਆ ਤੇ ਜੇ ਸਾਡੇ ਨਾਲ ਮਤਲਬ ਇਸ ਤਰੀਕੇ ਨਾਲ ਚਲਦੀ ਆ ਤੇ ਇਹ ਗੱਲ ਚੰਗੀ ਨਹੀਂ ਹੈ ਇੱਕੋ ਜਿਹਾ ਮਤਲਬ ਜੇ ਉਹ ਸਮਝਦੇ ਆ ਵੀ ਇੱਕ ਬੰਦੇ ਨੂੰ ਕਹਿੰਦੇ ਕਿ ਸਾਰੇ ਹਿੰਦੁਸਤਾਨ ਦੇ ਵਾਸੀ ਆ ਤੇ ਫਿਰ ਇਹ ਸਾਨੂੰ ਬਗਾਨੀ ਅਹਿਸਾਸ ਕਰਵਾਇਆ ਜਾ ਰਿਹਾ ਤਾਂ ਉਹ ਨਹੀਂ ਹੋਣਾ ਚਾਹੀਦਾ ਔਰ ਸਾਰਿਆਂ ਵਾਸਤੇ ਇੱਕੋ ਜਿਹੀ ਨੀਤੀ ਹੋਣੀ ਚਾਹੀਦੀ ਸੋ ਸੋਚਕਾਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀ ਕੋਰ ਪਿਛਲੇ ਦਿਨੀ ਜਿਹੜੀ ਇੱਕ ਬੱਚੀ ਜੱਲੋ ਜਿਹੜਾ ਪੇਪਰ ਦੇਣ ਗਿਆ ਇੱਕ 11 ਦੇ ਜਿਹੜੇ ਸ਼ੱਕ ਜਾਣ ਤੋਂ ਜਿਹੜਾ ਰੋਕਿਆ ਗਿਆ ਉਸ ਨੂੰ ਪੇਪਰ ਦੇਣ ਤੋਂ ਜਿਹੜਾ ਮਨਾਹੀ ਕੀਤੀ ਗਈ ਤਾਂ ਉਸ ਦੇ ਜਿਹੜਾ ਬਾਹਣਾ ਹੋਣ ਕਰਕੇ ਜਿਹੜਾ ਉਸ ਨੂੰ ਪੇਪਰ ਦੇਣ ਤੋਂ ਜਿਹੜਾ ਨਹੀਂ ਜਾਣ ਦਿੱਤਾ ਗਿਆ ਸੈਂਟਰ ਦੇ ਵਿੱਚ ਸੋ ਇਸ ਤਰ੍ਹਾਂ ਦੇ ਜਿਹੜੇ ਕਈ ਕੇਸ ਹੋਰ ਵੀ ਜਿਹੜੇ ਦੇਖਣ ਨੂੰ ਮਿਲਦੇ ਨੇ ਪਿਛਲੇ ਦਿਨੀ ਇੱਕ ਜਿਹੜਾ ਪਲੇਨ ਦੇ ਉੱਤੇ ਵੀ ਜਿਹੜੇ ਇਦਾਂ ਦਾ ਇੱਕ ਹੋਜੇ ਜਿਹੜਾ ਦੇਖਣ ਨੂੰ ਮਿਲਿਆ ਸੀ ਕਿ ਇੱਕ ਚਿਕ ਨੌਜਵਾਨ ਨੂੰ ਜਿਹੜਾ ਇਸੇ ਤਰ੍ਹਾਂ ਜਿਹੜਾ ਰੋਕਿਆ ਗਿਆ ਸੋ ਇਸੇ ਵਿਸ਼ੇ ਤੇ ਸਾਡੇ ਨਾਲ ਬਾਬਾ ਜੀ ਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਉਹ ਬਈ ਜਿਹੜੀ ਕਿਤੇ ਦਿਨ ਬਦਨ ਜਿਹੜੀ ਕਿਤੇ ਹੁੰਦੀ ਵੀ ਆ ਪਿਛਲੇ ਦਿਨ ਜਿਹੜੀ ਬੱਚੀ ਦੇ ਨਾਲ ਜਿਹੜਾ ਮਤਲਬ ਪ੍ਰੀਖਿਆ ਕੀਤਾ ਗਿਆ ਉਸ ਨੂੰ ਜਿਹੜਾ ਪੇਪਰ ਦੇਣ ਤੋਂ ਜਿਹੜਾ ਇਹ ਕਰਕੇ ਰੋਕਿਆ ਗਿਆ ਆ ਵਾਹਿਗੁਰੂ ਜੀ ਬੇਨਤੀ ਇਸ ਤਰ੍ਹਾਂ ਵਾ ਇਹ ਸਾਡੀ ਭੈਣ ਗੁਰਪ੍ਰੀਤ ਕੌਰ ਜਿਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਵੇਗੀ ਕਿਉਂਕਿ ਇਸ ਐਗਜ਼ਾਮੀਨੇਸ਼ਨ ਵਾਸਤੇ ਕੋਈ ਛੋਟੀ ਮਿਹਨਤ ਦੀ ਨਹੀਂ ਔਰ ਉਹ ਰਾਜਸਥਾਨ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ ਉਹ ਅਸਲੇ ਦਾਅਵੇ ਕਰ ਰਹੇ ਕਿ ਅਸੀਂ ਬਹੁਤ ਵਧੀਆ ਜਿਹੜਾ ਹੈ ਚਲਾ ਰਹੇ ਹਾਂ ਸਿਸਟਮ ਨੂੰ ਔਰ ਉਹ ਭੈਣ ਉੱਥੇ ਐਗਜ਼ਾਮ ਦੇਣ ਵਾਸਤੇ ਗਈ ਔਰ ਜਿਹੜੇ ਕਕਾਰ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੇ ਆ ਪੰਜ ਕਕਾਰ ਜਿਹੜੇ ਆ ਔਰ ਇਹਨਾਂ ਨੂੰ ਕੀ ਸਾਡੇ ਕਕਾਰਾਂ ਤੋਂ ਡਰ ਲੱਗਣ ਡਿਆ ਪਿਆ ਔਰ ਉਹ ਭੈਣ ਨੇ ਇੰਨੀ ਮਿਹਨਤ ਕੀਤੀ ਤੂੰ ਉਹਨੂੰ ਜਿਹੜਾ ਵਾ ਇਹਨਾਂ ਨੇ ਪੇਪਰ ਦੇਣ ਤੋਂ ਰੋਕ ਦਿੱਤਾ ਵਾ ਇਹ ਬਹੁਤ ਵੱਡੀ ਦੁੱਖ ਵਾਲੀ ਗੱਲ ਆ ਦੇਖੋ ਬਾਹਰ ਦੇ ਸਟੇਟਾਂ ਦੇ ਵਿੱਚ ਵੀ ਜਿਹੜੀ ਮੰਤ ਮਤਲਬ ਕਈ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਗਾਣੇ ਲੈ ਕੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਲਾਗਾ ਦਿੱਤੇ ਗਏ ਨੇ ਗੁਰਦੁਆਰੇ ਵੀ ਜਿੱਥੇ ਸਥਾਪਨਾ ਨਹੀਂ ਆ ਗਈ ਉੱਥੇ ਵੀ ਕਰਾ ਦਿੱਤੇ ਗਏ ਪਰ ਆਪਣੇ ਇੰਡੀਆ ਦੇ ਵਿੱਚ ਹੀ ਇਦਾਂ ਦਾ ਵਰਤਾਰ ਤਾਂ ਦੇਖੋ ਜੀ ਜੇ ਵੇਖਿਆ ਜਾਵੇ ਤੇ ਬਾਹਰ ਕੰਟਰੀਆਂ ਦੇ ਵਿੱਚ ਸਿੱਖ ਕੌਮ ਨੂੰ ਜਾਂ ਆਲ ਕੌਮਾਂ ਨੂੰ ਮਤਲਬ ਬਹੁਤ ਵਧੀਆ ਜਿਹੜੀ ਹੈ ਉੱਥੇ ਲੇਕਿਨ ਸਾਨੂੰ ਹਿੰਦੁਸਤਾਨ ਦੇ ਵਿੱਚ ਬਗਾਨਗੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ ਇਹ ਤਾਂ ਸਿੱਧਾ ਹੀ ਸਪਸ਼ਟ ਆ ਹਾਂਜੀ ਪੀ ਕੀ ਇਹ ਚਾਹੁੰਦੀਆਂ ਕੀ ਨੇ ਸਰਕਾਰਾਂ ਕੇ ਜਿਹੜੇ ਸਾਡੇ ਬੱਚਿਆ ਉਹ ਦਿਹਾੜੀਦਾਰ ਬਣਨ ਮਜਦੂਰੀਆਂ ਕਰਨ ਉਹ ਪੜਨ ਨਾ ਤੇ ਜੇ ਉਸ ਭੈਣ ਨੇ ਜਾਂ ਹੋਰ ਵੀ ਜਿਹੜੇ ਵੀਰ ਸਾਡੇ ਪੜਦੇ ਲਿਖਦੇ ਆ ਜਿੱਦਾਂ ਤੁਸੀਂ ਗੱਲ ਕੀਤੀ ਆ ਉਹਨਾਂ ਨੂੰ ਮਤਲਬ ਪਲੇਨ ਤੋਂ ਚੜਨ ਤੋਂ ਰੋਕਿਆ ਗਿਆ ਵਾ ਕੀ ਮਤਲਬ ਇਹ ਸਾਨੂੰ ਬਗਾਨਗੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ ਵਾ ਹਿੰਦੁਸਤਾਨ ਦੇ ਵਿੱਚ ਤੇ ਇਹਦਾ ਜਿਹੜਾ ਵਾ ਨਾ ਆਉਣ ਵਾਲੇ ਟਾਈਮ ਤੇ ਸੱਟੇ ਜਿਹੜੇ ਫਿਰ ਮਾੜੇ ਨਿਕਲਦੇ ਸੰਭਾਵਨਾ ਹੁੰਦੀ ਹੈ ਜਦੋਂ ਸਰਕਾਰਾਂ ਜਿਹੜੀਆਂ ਵਾ ਆਪਣੇ ਵਸ਼ਿੰਦਿਆਂ ਦੇ ਨਾਲ ਜਦੋਂ ਇਹੋ ਜਿਹੀਆਂ ਮਤਲਬ ਬੇਰੁਖੀਆਂ ਕਰਨ ਦਾ ਪਨ ਤੇ ਫਿਰ ਉਹਦੇ ਤੇ ਮਤਲਬ ਚੰਗੀ ਗੱਲ ਨਹੀਂ ਹੈ ਉਹ ਉੱਤੇ ਫਿਰ ਇਹ ਜਿਹੜੀਆਂ ਚੀਜ਼ਾਂ ਦੇ ਨਤੀਜੇ ਜਿਹੜੇ ਮਾੜੇ ਨਿਕਲਦੀ ਆ ਬਹੁਤ ਜ਼ਿਆਦਾ ਫਖਵਕ ਜਥੇਬੰਦੀਆਂ ਵੱਲੋਂ ਵੀ ਜਿਹੜਾ ਉਸੇ ਜਾ ਕੇ ਜਿਹੜਾ ਕਰਨ ਕੀਤਾ ਗਿਆ ਐਕਸ਼ਨ ਲਿਆ ਗਿਆ ਵਾ ਸੋ ਇਦਾਂ ਦੇ ਜਿਹੜੇ ਮਤਲਬ ਸਰਕਾਰ ਨੂੰ ਚਾਹੀਦਾ ਵੀ ਇਦਾਂ ਦੇ ਜਿਹੜੇ ਬੱਚੇ ਨੇ ਇਹਨਾਂ ਤੇ ਜਿਹੜਾ ਅਸਰ ਪੈਂਦਾ ਪਰ ਜਿਹੜੇ ਚੈੱਕ ਉਹਨਾਂ ਕਿਵੇਂ ਦੇ ਦੋ ਅਹ ਵੇਖੋ ਜੀ ਜਥੇਬੰਦੀਆਂ ਦਾ ਫਰਜ਼ ਵੀ ਬਣਦਾ ਵਾ ਔਰ ਮੇਰੀ ਵੀ ਸਾਡੀ ਉਸ ਭੈਣ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਕਿ ਭੈਣ ਇਸ ਚੀਜ਼ ਨੂੰ ਸਗੋਂ ਹੋਰ ਆਪਣਾ ਉਹਦੇ ਵਿੱਚ ਇਸ ਚੀਜ਼ ਦਾ ਬਾਲਾ ਹੋਵੇ ਕਿਉਂਕਿ ਸਾਰੇ ਅਸੀਂ ਜਥੇਬੰਦੀਆਂ ਉਹਦੇ ਨਾਲ ਆਂ ਔਰ ਉਹ ਡਟ ਕੇ ਮਿਹਨਤ ਕਰੇ ਤੇ ਆਉਣ ਵਾਲੇ ਟਾਈਮ ਤੇ ਹੋਰ ਵੀ ਜਿਹੜਾ ਵਾ ਇਹਨਾਂ ਨੂੰ ਇਸ ਸਰਕਾਰ ਨੂੰ ਦੱਸਾਂਗੇ ਕਿ ਜੇ ਸਾਡੇ ਵਿੱਚ ਕਾਬਲੀਅਤ ਆ ਤਾਂ ਅਸੀਂ ਇਹ ਤੁਹਾਡੀ ਜੋ ਮਰਜ਼ੀ ਤੁਸੀਂ ਆਪਣੀਆਂ ਇਹ ਨੀਤੀਆਂ ਕੂਟਨੀਤੀਆਂ ਖੇਡੋ ਪਰ ਉਹਹੀਂ ਚੱਲਣ ਨਹੀਂ ਦੇਣੀਆਂ ਇਸ ਕਰਕੇ ਸਾਨੂੰ ਉਮੀਦ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਵਾਂ ਉਹ ਅਸੀਂ ਉਹ ਭੈਣ ਦੇ ਨਾਲ ਆ ਔਰ ਅਸੀਂ ਇਸ ਚੀਜ਼ ਤੋਂ ਉਹਨੂੰ ਵਿਸ਼ਵਾਸ ਵੀ ਦਿਵਾਉਨੇ ਆ ਕਿ ਭੈਣ ਤੂੰ ਤਗੜੀ ਹੋ ਕੇ ਮਿਹਨਤ ਕਰ ਤੇ ਗੁਰੂ ਕਿਰਪਾ ਕਰੇਗਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਵੀ ਤੇਰੇ ਨਾਲ ਆ ਸਾਰੇ ਉਸ ਭੈਣ ਨੇ ਜਿਹੜਾ ਚਿੱਕੀ ਘਰ ਨੂੰ ਬਰਕਰਾਰ ਰੱਖਿਆ ਪਰ ਪੇਪਰ ਤੋਂ ਨਹੀਂ ਜਾ ਸੈਂਟਰ ਚ ਪਹੁੰਚੀ ਆ ਗਈ ਹੁਣ ਕੀ ਲੱਗਦਾ ਹੈ ਸਰਕਾਰ ਨੂੰ ਉਸ ਦਾ ਜਿਹੜਾ ਅਲੱਗ ਤਰੀਕੇ ਨਾਲ ਪੇਪਰ ਕਰਾਉਣਾ ਚਾਹੀਦਾ ਹਾਂ ਬਿਲਕੁਲ ਜੀ ਸਾਡੀ ਇਹ ਸਰਕਾਰ ਨੂੰ ਚੇਤਾਵਨੀ ਵੀ ਆ ਠੀਕ ਆ ਕਿ ਉਹਨੇ ਗੁਰੂ ਸਾਹਿਬ ਦੇ ਬਖਸ਼ਿਸ਼ ਕੀਤੇ ਜਿਹੜੇ ਪੰਜ ਕਕਾਰ ਆ ਇੱਕ ਕਾਰਾਂ ਦੀ ਬਦਬੀ ਇਹਦੇ ਵਿੱਚ ਸਰਕਾਰਾਂ ਨੇ ਕੀਤੀ ਆ ਠੀਕ ਹੈ ਜੀ ਤੇ ਅਸੀਂ ਇਹ ਕਹਿੰਦੇ ਆ ਕਿ ਸਰਕਾਰ ਇਸ ਚੀਜ਼ ਨੂੰ ਸਮਝੇ ਤੇ ਉਸ ਭੈਣ ਨੂੰ ਜਿਹੜਾ ਉਹਦਾ ਬਣਦਾ ਮਾਣ ਦਰਜਾ ਜਿਹੜਾ ਵਾ ਉਹਦਾ ਉਹਨੂੰ ਦੁਬਾਰਾ ਜਿਹੜਾ ਉਹਦੇ ਪੇਪਰ ਲੈ ਜਾਣ ਤੇ ਉਹ ਜੇ ਉਹ ਇਹਨੇ ਮਿਹਨਤ ਕੀਤੀ ਆ ਵੇਖੋ ਇਹ ਕੋਈ ਛੋਟੀ ਮਿਹਨਤ ਨਹੀਂ ਉਹਨੇ 7-8 ਸਾਲ ਘਟ ਤੋਂ ਘਟ ਉਹਨੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੀ ਹੋਊਗੀ ਤੇ ਸਰਕਾਰ ਇਹ ਚੀਜ਼ ਨੂੰ ਸਮਝੇ ਉਸ ਭੈਣ ਨੂੰ ਜਿਹੜਾ ਵਾ ਉਹ ਪੇਪਰ ਦੇਣ ਦਾ ਜਿਹੜਾ ਵਾ ਦੁਬਾਰਾ ਮੌਕਾ ਦਿੱਤਾ ਜਾਵੇ। ਸੋ ਸਾਡੇ ਸਿੱਖ ਭੈਣ ਭਰਾ ਜਿਹੜੇ ਨੇ ਵਖ ਵਤਰਾਂ ਦੀਆਂ ਭਰਾਈਆਂ ਜਿੱਦਾਂ ਕੀਤੇ ਨੇ ਪਰ ਸਟੇਟਾਂ ਤੋਂ ਬਾਹਰ ਵੀ ਜਾਣਾ ਪਿਆ ਪੈਂਟਿਆ ਕੀ ਲੱਗਦਾ ਵੀ ਸਰਕਾਰਾਂ ਨੂੰ ਇਦਾਂ ਦੇ ਕਾਫੀ ਜਿਹੜਾ ਕਾਨੂੰਨ ਸਖਤ ਲਿਆਉਣੇ ਚਾਹੀਦੇ ਵੀ ਇਦਾਂ ਦੀ ਜਿਹੜੇ ਨਾ ਕੀਤਾ ਜਾਣਾ। ਹਾਂਜੀ ਬਿਲਕੁਲ ਜੀ ਸਰਕਾਰਾਂ ਨੂੰ ਇਹ ਕਾਨੂੰਨ ਜਿਹੜੇ ਆ ਸਖਤ ਹੋਣੇ ਚਾਹੀਦੇ ਆ। ਠੀਕ ਆ ਜੀ ਵੀ ਜਿਸ ਤਰ੍ਹਾਂ ਦੂਜੀਆਂ ਕੌਮਾਂ ਦੇ ਨਾਲ ਮਤਲਬ ਸਰਕਾਰ ਹੋਰ ਤਰੀਕੇ ਨਾਲ ਚੱਲਦੀ ਆ ਤੇ ਜੇ ਸਾਡੇ ਨਾਲ ਮਤਲਬ ਇਸ ਤਰੀਕੇ ਨਾਲ ਚੱਲਦੀ ਆ ਤੇ ਇਹ ਗੱਲ ਚੰਗੀ ਨਹੀਂ ਆ। ਇੱਕੋ ਜਿਹਾ ਮਤਲਬ ਜੇ ਉਹ ਸਮਝਦੇ ਆ ਵੀ ਇੱਕ ਬੰਨਿਓ ਕਹਿੰਦੇ ਕਿ ਅਸੀਂ ਸਾਰੇ ਹਿੰਦੁਸਤਾਨ ਦੇ ਵਾਸੀ ਆ ਤੇ ਫਿਰ ਇਹ ਸਾਨੂੰ ਵਿਗਾਨਗੀ ਦਾ ਅਹਿਸਾਸ ਕਰਵਾਇਆ ਜਾ ਰਿਆ ਵਾ ਉਹ ਨਹੀਂ ਹੋਣਾ ਚਾਹੀਦਾ ਔਰ ਸਾਰਿਆਂ ਵੱਤ ਇੱਕੋ ਜਿਹੀ ਨੀਤੀ ਹੋਣੀ ਚਾਹੀਦੀ ਹੈ ਜੇ ਮਤਲਬ ਸਰਕਾਰ ਜਾਂ ਕੋਈ ਰਣਨੀਤੀ ਇਹ ਜੋ ਐਕਸ਼ਨ ਨਹੀਂ ਲੈਂਦੀ ਐ ਬੋਰਡ ਤੋਂ ਇਹ ਤੋਂ ਪਿੱਛੇ ਨਹੀਂ ਕਰਦੀਆਂ ਬਿਆਨ ਨਹੀਂ ਕਰਦੀਆਂ ਆ ਕਿ ਆ ਵੀ ਇਸੇ ਤਰ੍ਹਾਂ ਜਾਣਤ ਰੱਖਦੀਆਂ ਇਹ ਜਿਹੜੀਆਂ ਸ਼ਰਤਾਂ ਨਾ ਨਿਜਮ ਜਿਹੜੇ ਨਹੀਂ ਲਾਗੂ ਕਰਦੀਆਂ ਤੇ ਕੀ ਜਨ ਸਭ ਨੇ ਕੀ ਐਕਸ਼ਨ ਹਾਂ ਜੀ ਜਥੇਬੰਦੀਆਂ ਨੇ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਤੇ ਅਸੀਂ ਜਥੇਬੰਦੀਆਂ ਦੇ ਨਾਲ ਆ ਬਿਲਕੁਲ ਤੇ ਅਸੀਂ ਬਿਲਕੁਲ ਕਰੜੇ ਹੋ ਕੇ ਸਰਕਾਰ ਨੂੰ ਇਸ ਚੀਜ਼ ਦੀ ਚੇਤਾਵਨੀ ਦੇਵਾਂਗੇ ਤੇ ਐਕਸ਼ਨ ਵੀ ਇਸ ਚੀਜ਼ ਦਾ ਲਵਾਂਗੇ ਤਗੜੇ ਹੋ ਕੇ ਕਿ ਜਿਹੜਾ ਮਤਲਬ ਜੇ ਬੱਚਿਆਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਉਹਦਾ ਫਲ ਜਿਹੜਾ ਵਾ ਮਿਲਣਾ ਚਾਹੀਦਾ ਸਾਡੇ ਨਾਲ ਹੋਰ ਵੀ ਕੁਝ ਜਿਹੜੇ ਸਿਕ ਪਰਿਵਾਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਤੋ ਇਹ ਸਨ ਸੇਖ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਉਸ ਭੈਣ ਦੇ ਹੱਕ ਦੇ ਵਿੱਚ ਜਿਹੜੀ ਆ ਬਿਲਕੁਲ ਜਿਹੜਾ ਪੱਖ ਲਿਆ ਗਿਆ ਜੋ ਸਰਕਾਰ ਜਾਂ ਪ੍ਰਸ਼ਾਸਨ ਇਸ ਤੇ ਕੋਈ ਠੋਸ ਕਾਰਵਾਈ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਰਾਨ ਨੀਤੀ ਜਿਹੜੀ ਹੈ ਹੋਰ ਤੇਜ਼ ਕੀਤੀ ਜਾਏਗੀ ਜਥੇਬੰਦੀ ਵੱਲੋਂ ਇਸ ਚੀਜ਼ ਦਾ ਜਿਹੜਾ ਦਾਵਾ ਕੀਤਾ ਗਿਆ ਮੈਂ ਸਰ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ੀਪੁਰ